ਬਾਹਰ ਉੱਥੇ ਰਹੇ ਬਾਹਰ ਹੀ ਆ ਰਿਹਾ ਪਾਜੀ ਬਾਹਰ ਸਾਈਡਲ ਜੈਕਟ ਕਮਟੇ ਰਹੀ ਹੋ ਗਿਆ ਪਾਜੀ ਆ ਹੀ ਹੋ ਗਏ ਮਾ ਅੱਜ ਅੱਜ ਸਾਡੀ ਡੀਪੀਓ ਕੋਲ ਪਹੁੰਚੇ ਹੋ ਕੀ ਕਾਰਨ ਹੋਵੇ ਹਾਂਜੀ ਅਸੀਂ ਅੱਜ ਕਮਿਸ਼ਨਰ ਪੁਲਿਸ ਆਫਿਸ ਆਏ ਆ ਜੀ ਤੇ ਸਾਡੀ ਡੀਸੀਪੀ ਸਾਹਿਬ ਨਾਲ ਮੀਟਿੰਗ ਹੋਈ ਹੈ ਇੱਥੇ ਅਸੀਂ ਇੱਕ ਰਿਮਾਈਂਡਰ ਦੇਣ ਆਏ ਸੀਗੇ ਇੱਕ ਤਾਂ ਕਿ 30 ਅਗਸਤ ਨੂੰ ਅਸੀਂ ਟਿੱਬਾ ਥਾਣੇ ਕੰਪਲੇਂਟ ਦਿੱਤੀ ਸੀ ਉਹਦੇ ਵਾਸਤੇ ਅਸੀਂ ਇੱਕ ਇੱਥੇ 30 ਅਗਸਤ ਨੂੰ ਹੀ ਕਮਿਸ਼ਨਰ ਸਾਹਿਬ ਨੂੰ ਵੀ ਦੇ ਕੇ ਗਏ ਸੀਗੇ ਕਿ ਇਹਦੀ ਐਫ ਆਈ ਆਰ ਹੋਣੀ ਚਾਹੀਦੀ ਹੈ ਕਿ ਮਿਲੀ ਭੁਗਤ ਹੈਗੀ ਹੈ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦੇ ਅਸਟਰਾਂ ਦੀ ਤੇ ਡਾਈਂਗ ਇੰਡਸਟਰੀ ਜਿਹੜੇ ਤਿੰਨ ਸੀ.ਟੀ.ਪੀ ਹੈ ਉਹਨਾਂ ਨੂੰ ਚਲਾਣ ਵਾਲਿਆਂ ਦੀ ਕਿਉਂਕਿ ਉਹ ਇਲੀਗਲ ਚੱਲ ਰਹੇ ਆ ਤਿੰਨੋਂ ਤਿੰਨਾਂ ਕੋਲ ਪਰਮਿਸ਼ਨ ਨਹੀਂ ਆ ਬੁੱਡੇ ਦਰਿਆ 'ਚ ਪਾਣੀ ਪਾਣ ਦੀ ਔਰ ਲਗਾਤਾਰ ਬੜੇ ਸਾਲਾਂ ਤੋਂ ਪਾਣੀ ਜਿਹੜਾ ਪੈ ਰਿਹਾ ਹੈ ਉਦੇ ਅਗੇਂਸਟ ਐਨਜੀਟੀ ਦੇ ਵਿੱਚ ਕੇਸ ਚੱਲ ਰਹੇ ਆ ਉਹ ਕੇਸਾਂ ਦੇ ਵਿੱਚ ਐਨਜੀਟੀ ਨੇ ਆਲਰੇਡੀ ਕਹਿ ਦਿੱਤਾ ਕਿ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਕੰਪਲਾਈ ਕਰਾਵੇ এনवायरमेंट ਕਲੀਅਰੈਂਸ ਕੰਡੀਸ਼ਨ ਨੂੰ ਤੇ ਐਨਜੀਟੀ ਦੇ ਆਰਡਰ ਨੂੰ ਇਹ ਆਰਡਰ ਹੋ ਚੁੱਕਾ ਹੈ ਕਿ ਇਹਨੂੰ ਬੰਦ ਕੀਤਾ ਜਾਵੇ ਤੇ ਉਹ ਕੰਪਲਾਈਅன்ஸ் ਰਿਪੋਰਟ 20 ਮਾਰਚ ਤੱਕ ਜਿਹੜੀ ਹੈ ਪੀਪੀਸੀਬੀ ਨੇ ਫਾਈਲ ਕਰਨੀ ਸੀ 20 ਮਾਰਚ ਆਉਣ ਵਾਲੀ ਹੈ ਇੱਕ ਹਫਤਾ ਰਹਿ ਗਿਆ ਹਾਲੇ ਤੱਕ ਨਾ ਸੀਆਟੀਪੀ ਬੰਦ ਕਰਾਏ ਗਏ ਹੈ ਨਾ ਕੋਈ ਕੰਪਲਾਈਅன்ஸ் ਰਿਪੋਰਟ ਫਾਈਲ ਹੋਈ ਹੈ ਤੇ ਨਾ ਹੀ ਜਿਹੜੀ ਐਫਆਈਆਰ ਹੋਈ ਹੈ ਜਿਹੜੀ 30 ਅਗਸਤ ਨੂੰ ਅਸੀਂ ਕਹਿ ਕੇ ਗਏ ਸੀ ਸੋ ਇਹ ਗੱਲਾਂ ਅਸੀਂ ਤੇ ਉਹਨਾਂ ਨੂੰ ਇੱਕ ਅਸੀਂ ਰਿਮਾਈਂਡ ਕਰਾਇਆ ਇੱਕ ਅਸੀਂ ਬੇਨਤੀ ਕੀਤੀ ਹੈ ਕਿ ਉਹ ਐਫ ਆਈ ਆਰ ਜਲਦੀ ਤੋਂ ਜਲਦੀ ਕੀਤੀ ਜਾਵੇ ਦੂਜਾ ਅਸੀਂ ਇਹ ਕਿਹਾ ਕਿ ਭਾਈ ਜਿਹੜਾ ਹੁਣ ਡੇਟ ਆ ਰਹੀ ਹੈ 20 ਮਾਰਚ ਦੀ ਉਦੋਂ ਅਸੀਂ ਇੱਕ ਨਾਨ ਕੰਪਲਾਈਂਸ ਰਿਪੋਰਟ ਫਾਈਲ ਕਰਾਂਗੇ ਆਪਣੇ ਵੱਲੋਂ ਕਿਉਂਕਿ ਪੀ ਪੀ ਸੀਬੀ ਕੰਪਲਾਈਂਸ ਰਿਪੋਰਟ ਨਹੀਂ ਫਾਈਲ ਕਰ ਰਿਆ ਤੇ ਨਾਨ ਕੰਪਲਾਈਂਸ ਰਿਪੋਰਟ ਲਈ ਜਿਹੜਾ ਸਾਨੂੰ ਐਵੀਡੈਂਸ ਚਾਹੀਦਾ ਹੈ ਕਿ ਬਾਦਰਕੇ ਦਾ ਵੀ ਪਾਣੀ ਪੀ ਰਿਆ ਹੈ ਤਾਜਪੁਰ ਰੋਡ ਤਾਜਪੁਰ ਦਾ ਵੀ ਪੀ ਰਿਆ ਹੈ ਫੋਕਲ ਪੁਆਇੰਟ ਦਾ ਵੀ ਪੀ ਰਿਆ ਹੈ ਤਿੰਨੋਂ ਸੀ ਡੀ ਪੀਆ ਦਾ ਪੀ ਰਿਆ ਹੈ ਇਹਦੀ ਸਾਨੂੰ ਫੋਟੋ ਵੀਡੀਓ ਖਿੱਚਣ ਵਾਸਤੇ ਉ ਕੋਈ ਪ੍ਰੋਬਲਮ ਨਾ ਹੋਵੇ ਜੇ ਮੈਂ 3 ਦਸੰਬਰ ਨੂੰ ਅਸੀਂ ਜਾਣ ਲੱਗੇ ਸੀ ਤੇ ਉੱਥੇ ਇਹਨਾਂ ਨੇ ਪ੍ਰਵਾਸੀ ਖੜੇ ਕਰ ਦਿੱਤੇ ਸੀਗੇ। ਤਾਂ ਉਹ ਪ੍ਰੋਬਲਮ ਨਾ ਹੋਵੇ। মিডিਆ ਵੀ ਜਾ ਕੇ ਸੇਫਟੀ ਦੇ ਨਾਲ ਕੌਨਫੀਡੈਂਸ ਦੇ ਨਾਲ ਆਪਣਾ ਐਵੀਡੈਂਸ ਕਲੈਕਟ ਕਰ ਸਕੇ, ਆਪਣੀਆਂ ਸਟੋਰੀਆਂ ਕਰ ਸਕੇ ਤੇ ਕੱਲ ਨੂੰ ਜਿਹੜੀਆਂ ਸਟੋਰੀਜ਼ ਦੀ ਕੱਲ ਜਾਂ ਪਰਸੋਂ ਜਿਹੜੀਆਂ ਸਟੋਰੀਜ਼ মিডিਆ ਚ ਆਣਗੀਆਂ, ਉਹਨੂੰ ਵੀ ਅਸੀਂ ਇਹ ਐਵੀਡੈਂਸ ਲਗਾ ਦੇਾਂਗੇ ਐਨਜੀਟੀ ਦੇ ਵਿੱਚ ਕਿਉਂਕਿ ਪਾਣੀ ਤਾਂ ਹਾਲੇ ਵੀ ਧੜਲੇ ਨਾਲ ਪੈ ਰਿਹਾ ਤੈਨੂੰ ਸੀ.ਡੀ ਪਿਆਂ ਦਾ। ਸੋ ਇਹ ਅੱਜ ਦੀ ਜਿਹੜੀ ਮੇਨ ਅੱਜ ਦੀ ਸਾਡੀ ਗੱਲਬਾਤ ਸੀਗੀ। ਕੀ ਭਰੋਸਾ ਕੀਤਾ ਤੁਹਾਨੂੰ? ਸਾਨੂੰ ਬਹੁਤ ਅੱਛੀ ਗੱਲਬਾਤ ਹੋਈ ਹੈ ਡੀਸੀਪੀ ਸਾਹਿਬ ਨੇ ਭਰੋਸਾ ਦਿੱਤਾ ਹੈ ਕਿ ਇਹ ਬਹੁਤ ਵਧੀਆ ਕੌਜ਼ ਹੈ ਤੇ ਜੋ ਵੀ ਇਹਦੇ ਤੇ ਪੁਲਿਸ ਵੱਲੋਂ ਬਣਦੀ ਸਹਾਇਤਾ ਸਪੋਰਟ ਮਿਲ ਸਕਦੀ ਹੋएगी ਉਹ ਅਸੀਂ ਦੇਾਂਗੇ ਸਪੈਸੀਫਿਕਲੀ ਉਹਨਾਂ ਨੇ ਕਿਹਾ ਕਿ ਅਸੀਂ ਅੱਜ ਅੱਜ ਉੱਥੇ ਜਿਹੜੀ ਹੈ ਕੋਈ ਨੇੜੇ-ਤੇੜੇ ਪ੍ਰੋਟੈਕਸ਼ਨ ਦਾ ਇੰਤਜ਼ਾਮ ਕਰ ਦਾਂਗੇ ਤਾਂ ਕਿ ਕੋਈ ਮੀਡੀਆ ਵਾਲਾ ਜਾਵੇ ਜਾਂ ਤੁਸੀਂ ਜਾਓ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਹੈਰੈਸਮੈਂਟ ਨਾ ਹੋਵੇ ਕੋਈ ਰਿਸਕ ਨਾ ਹੋਵੇ ਵੀ ਜਿਹਨੇ ਫੋਟੋ ਵੀਡੀਓ ਕਰਨਾ ਹੈ ਆਰਾਮ ਨਾਲ ਕਰ ਸਕੇ ਆਦੀ ਨਾਲ ਹੋ ਜਾਓ ਹਾਂਜੀ ਅੱਜ ਅਸੀਂ ਜਿਹੜਾ ਇੱਕ ਮੈਮੋਰੰਡਮ ਦਿੱਤਾ ਹੈ ਡਿਪਟੀ ਕਮਿਸ਼ਨਰ ਆਫ ਪੁਲਿਸ ਜੀ ਨੂੰ ਉਹਦੇ ਵਿੱਚ ਉਹਨਾਂ ਨੇ ਜਿਹੜਾ ਅੱਗੇ ਡਿਊਟੀ ਲਗਾਈ ਹੈ ਸਰਦਾਰ ਅਮਰਜੀਤ ਸਿੰਘ ਬਰਾੜ ਜੀ ਦੀ ਅਮਨਦੀਪ ਸਿੰਘ ਬਰਾੜ ਜੀ ਦੀ ਪੀਪੀਐਸ ਨੇ ਜਿਹੜੇ ਤੇ ਉਹਨਾਂ ਨੇ ਇਹ ਕਿਹਾ ਕਿ ਅਸੀਂ ਇੱਕ ਦੋ ਦਿਨ ਜਿਹੜਾ ਤੁਹਾਡਾ ਅੱਜ ਜਾਂ ਕੱਲ ਦੇ ਵਿੱਚ ਜਿਹੜਾ ਹੈਗਾ ਪ੍ਰੋਟੈਕਸ਼ਨ ਉੱਥੇ ਤੁਹਾਨੂੰ ਮਿਲ ਜੇਗੀ ਤੇ ਉੱਥੇ ਪੁਲਿਸ ਪੁਲਿਸ ਫੋਰਸ ਅਸੀਂ ਤਾਇਨਾਤ ਕਰ ਦੇਾਂਗੇ ਤੇ ਤੁਸੀਂ ਆਪਣੇ ਐਵੀਡੈਂਸ ਕਲੈਕਟ ਕਰ ਲਿਏ ਤੁਹਾਨੂੰ ਇਹ ਦੱਸ ਦਈਏ ਕਿ ਇਹਦੇ ਨਾਲ ਨਾਲ ਇੱਕ ਚੀਜ਼ ਜਿਹੜੀ ਹੈਗੀ ਅੱਜ ਤੱਕ ਡਾਈੰਗ ਇੰਡਸਟਰੀ ਜਿਹੜਾ ਕਲੇਮ ਕਰਦੀ ਆਈ ਸੀ ਕੀ ਇਰੀਗੇਸ਼ਨ ਵਾਸਤੇ ਪਾਣੀ ਵਰਤਣ ਦੀ ਗੱਲ ਹੋਈ ਸੀ ਉਹਦੇ ਵਿੱਚ ਡੀਸੀ ਲੁਧਿਆਣਾ ਨੇ ਆਪਣੀ ਇੱਕ ਰਿਪੋਰਟ ਫਾਈਲ ਕੀਤੀ ਹੈ ਜਿਹੜਾ ਕਿ ਸਕੈਟਰਡ ਇੰਡਸਟਰੀ ਦੇ ਵਿੱਚ ਵੀ ਉਹਦੇ ਤੇ ਉਹਨਾਂ ਨੇ ਲਿਖ ਕੇ ਦਿੱਤਾ ਕਿ ਜਿਹੜਾ ਇਰੀਗੇਸ਼ਨ ਦਾ ਇਹਨਾਂ ਦਾ ਪ੍ਰੋਜੈਕਟ ਸੀਗਾ ਉਹ 2019 ਦੇ ਵਿੱਚ ਹੀ ਰਿਜੈਕਟ ਹੋ ਚੁੱਕਾ ਹੈ ਤੇ ਜਰ ਜਿਹੜੀ ਗੱਲ ਇਹ ਕਰਦੇ ਆ ਰਹੇ ਨੇ ਇੱਕ ਝੂਠੀ ਹੈ ਤੇ ਪਰ ਪੀਪੀਸੀਬੀ ਨੇ ਫਿਰੇ ਇਹਨਾਂ ਨੂੰ ਬਚਾਉਣ ਦੇ ਲਈ ਡਾਈਇੰਗ ਇੰਡਸਟਰੀ ਬਚਾਉਣ ਲਈ ਇਹ ਤਾਂ ਕਹਿ ਦਿੱਤਾ ਕਿ ਇਹ ਨਹੀਂ ਪਾ ਇਹਨਾਂ ਦਾ ਪਾਣੀ ਜਿਹੜਾ ਨਹੀਂ ਪਾਇਆ ਜਾਣਾ ਚਾਹੀਦਾ ਪਰ ਇਹਦਾ ਇੱਕ ਅਲਟਰਨੇਟਿਵ ਜਿਹੜਾ ਇੱਕ ਸੋਲੂਸ਼ਨ ਹੈਗਾ ਉਹ ਐਨਜੀਟੀ ਚ ਉਹਨਾਂ ਨੇ ਰਿਕੁਐਸਟ ਕੀਤੀ ਹੈ 댓 ਮੀਨ ਪੀਪੀਸੀਬੀ ਅੱਜ ਵੀ ਡਾਈਇੰਗ ਇੰਡਸਟਰੀ ਦੇ ਨਾਲ ਖੜਾ ਹੈ ਇਹ ਤਾਂ ਹੀ ਖੜਾ ਹੋ ਸਕਦਾ ਜੇ ਇਹਨਾਂ ਦਾ ਕੋਈ ਨਿੱਜੀ ਫਾਇਦਾ ਹੋਏਗਾ ਨਹੀਂ ਤਾਂ ਲੱਖਾਂ ਲੋਕਾਂ ਨੂੰ ਜ਼ਹਿਰ ਦੇ ਕੇ ਮਾਰਨ ਵਾਲੀ ਜਿਹੜੀ ਡਾਈਇੰਗ ਇੰਡਸਟਰੀ ਜਿਹੜੀ ਇਹ ਪਾਣੀ ਛੁੱਟ ਰਹੀ ਬੁੱਡੇ ਦਰਿਆ 'ਚ ਉਹਨੂੰ ਬੰਦ ਨਾ ਕਰਾਂ ਚ ਪੀਪੀਸੀਬੀ ਨੂੰ ਕੀ ਫਾਇਦਾ ਹੈਗਾ ਹਾਂਜੀ ਕਿ ਪਾ ਦਿੱਤੇ 50 ਜਿਹੜੇ ਪਾ ਸੀ ਸੀਚੇਵਾਲ ਸਾਹਿਬ ਦੇ ਲੱਗੇ ਨੇ ਪੁੱਤਾਂ ਨੇ ਕੰਨੀ ਲੈ ਕੇ ਤੇ ਲੱਗਦਾ ਹੈ ਕਿ ਉਹਨਾਂ ਨਾਲ ਕੋਈ ਗੱਲ ਬਾਤ ਹੁਣ ਨਹੀਂ ਇਸ ਮਾਮਲੇ ਤੋਂ ਕੋਈ ਫਰਕ ਨਹੀਂ ਹੋ ਰਿਹਾ ਸਰ ਸੀਚੇਵਾਲ ਜੀ ਜਿਹੜਾ ਕੰਮ ਕਰ ਰਹੇ ਨੇ ਉਹ ਡੈਰੀਆਂ ਨੂੰ ਲੈ ਕੇ ਤੇ ਡੋਮੈਸਟਿਕ ਸੀਵਰੇਜ ਨੂੰ ਲੈ ਕੇ ਗੱਲ ਕਰ ਰਹੇ ਨੇ ਜਦ ਕਿ ਐਨਜੀਟੀ ਦੀ ਮੋਨਿਟਰਿੰਗ ਕਮੇਟੀ ਦੇ ਵਿੱਚ ਸੀਚੇਵਾਲ ਜੀ ਆਪ ਵੀ ਸੀਗੇ ਉਹਨਾਂ ਦੀ ਕਹ ਲੋ ਕਿ ਦੇਖ ਰੱਖ ਦੇ ਵਿੱਚ ਪਾਈਪ ਪਾਏਗੇ ਬੁੱਡੇ ਦਿਰਾ ਦੇ ਵਿੱਚ ਤੇ ਜਦੋਂ ਬੁੱਡੇ ਦਿਰਾ ਚ ਪਾਣੀ ਪਾਈਪ ਪਾਏਗੇ ਹੈ ਤੇ ਇਹਨਾਂ ਨੂੰ ਪਤਾ ਸੀਗਾ ਕਿ এনवायरमेंट ਲਈ ਜਿਹੜੀ ਕਲੀਅਰਸ ਕੰਡੀਸ਼ਨ ਸੀ ਉਧੇ ਕਲੀਅਰ ਲਿਖਿਆ ਹੋਇਆ ਸੀਗਾ ਕਿ ਇਹ ਨਹੀਂ ਪਾਇਆ ਜਾ ਸਕਦੇ ਤੇ ਪਰ ਅੱਜ ਸੀਚੇਵਾਲ ਜੀ ਇੰਡਸਟਰੀ ਵਾਲਿਆਂ ਦੇ ਖਿਲਾਫ ਕੋਈ ਗੱਲ ਨਹੀਂ ਕਰ ਰਹੇ ਨਾ ਹੀ ਉਹਨਾਂ ਦੀ ਕੋਈ ਮਸ਼ੀਨਾਂ ਜਿਹੜੀਆਂ ਇੰਡਸਟਰੀ ਦੇ ਖਿਲਾਫ ਜਾ ਰਹੀਆਂ ਉਹਨਾਂ ਨੇ ਘਾਟ ਵੀ ਉਸ ਜਗ੍ਹਾ ਤੇ ਬਣਾਇਆ ਜਿੱਥੇ ਡਾਈੰਗ ਇੰਡਸਟਰੀ ਦਾ ਪਾਣੀ ਗਿਰ ਰਿਹਾ ਤੇ ਉਸ ਤੋਂ ਪਿੱਛੇ ਬਣਾਤਾ ਉਹਨਾਂ ਨੇ ਜਦਕਿ ਡਾਈੰਗ ਇੰਡਸਟਰੀ ਦਾ ਪਾਣੀ ਉਹਨਾਂ ਦੇ ਸਾਹਮਣੇ ਅੱਖੀਂ ਗਿਰ ਰਿਹਾ ਹੈ ਉਹਨਾਂ ਬਾਰੇ ਕਿਉਂ ਨਹੀਂ ਬੋਲ ਰਹੇ no doubt ਡੈਰੀ ਵਾਲੇ ਵੀ ਗੰਦਾ ਪਾ ਰਹੇ ਆ ਡਮੈਟਿਕ ਸੀਰੇ ਵੀ ਤਾਂ ਵੀ ਹੱਲ ਹੋਣਾ ਚਾਹੀਦਾ ਹੈ ਲੇਕਿਨ ਇਹਨਾਂ ਦੋਨਾਂ ਦੇ ਨਾਲ-ਨਾਲ ਜਿਹੜਾ ਸਭ ਤੋਂ ਵੱਡਾ ਕਹਨ ਕਰ ਰਿਹਾ ਲੋਕਾਂ ਦਾ ਉਹ ਹੈ ਕਿ ਡਾਈਇੰਗ ਇੰਡਸਟਰੀ ਤੇ ਇਲੈਕਟ੍ਰੋਪਲੇਟਿੰਗ ਇੰਡਸਟਰੀ। ਉਹਦੇ ਬਾਰੇ ਅਜੇ ਤੱਕ ਉਹਨਾਂ ਵੱਲੋਂ ਕੁਝ ਨਹੀਂ ਕਿਹਾ ਜਾ ਰਿਹਾ। ਉਹ ਇੱਕ ਸਵਾਲ ਦਾ ਮੁੱਦਾ ਹੈ ਕਿ ਇਹ ਕਿਹੜੇ ਵੱਡੇ ਮੁੱਦੇ ਨੂੰ ਡਾਇਵਰਟ ਕਰਕੇ ਦੂਜੇ ਪਾਸੇ ਲਿਜਾਇਆ ਜਾ ਰਿਹਾ ਹੈ ਤੇ ਜਿਹੜੇ ਕੰਮ ਵੀ ਕੀਤੇ ਜਾ ਰਹੇ ਉਹ ਆਰਜੀ ਤੌਰ ਤੇ ਹੋ ਰਹੇ ਨੇ। ਪੱਕੇ ਸੋਲੂਸ਼ਨ ਨਹੀਂ ਕੱਢੇ ਜਾ ਰਹੇ। ਪੱਕੇ ਸੋਲੂਸ਼ਨ ਕਦੋਂ ਕੱਢੇਗੀ ਪੰਜਾਬ ਸਰਕਾਰ ਜਦਕਿ ਇਨਫਰਾਸਟ੍ਰਕਚਰ ਦਾ ਪ੍ਰੋਜੈਕਟ ਸੀਗਾ ਜਿਹੜਾ ਇਹਨਾਂ ਨੇ ਪਾਈਪਲਾਈਨ ਵਿਛਾ ਕੇ ਐਸਟੀਪੀ ਤੱਕ ਲੈ ਕੇ ਜਾਣਾ ਸੀ ਤੇ ਇਨਫਰਾਸਟ੍ਰਕਚਰ ਦੇ ਪ੍ਰੋਜੈਕਟ ਨੂੰ ਜਿਹੜੇ ਸਾਡਾ ਕਾਨੂੰਨ ਕਹਿੰਦਾ ਹੈ ਵੱਧ ਤੋਂ ਵੱਧ ਇੱਕ ਸਾਲ ਚ ਕੇਸ ਵਿਸਾਇਡ ਹੋਣਾ ਚਾਹੀਦਾ ਹੈ ਅੱਜ 4 ਸਾਲ ਹੋ ਗਏ ਕੇਸ ਡਿਸਾਈਡ ਕਿਉਂ ਨਹੀਂ ਹੋਇਆ ਅੱਜ ਕੀ ਪੰਜਾਬ ਸਰਕਾਰ ਉਹਦੇ ਤੇ ਕੋਈ ਜਵਾਬ ਦੇਗੀ ਕਿ ਇਹ ਕੇਸ ਸਹੀ ਤਰੀਕੇ ਨਾਲ ਲੜ ਕਿਉਂ ਨਹੀਂ ਰੇ ਕੋਰਟ ਦੇ ਵਿੱਚ ਜਦਕਿ ਕੋਰਟ ਨੇ 1 ਸਾਲ ਚ ਡਿਸਾਈਡ ਕਰਨਾ ਸੀ ਤੇ ਸਾਰਾ ਕੁਝ ਜਿਹੜਾ ਹੈਗਾ ਜਾਣ ਕੇ ਬੁੱਢੇ ਦਰਿਆ ਨੂੰ ਕਾਲਾ ਰੱਖਣ ਲਈ ਕੀਤਾ ਜਾ ਰਿਹਾ ਤਾਂ ਕਿ ਇਹਨਾਂ ਲਈ ਇੱਕ ਸੋਨੇ ਦੇ ਇਹ ਕਹਿੰਦੇ ਨਾ ਅੰਡਾ ਦੇਣ ਵਾਲੀ ਮੁਰਗੀ ਬਣਿਆ ਹੋਇਆ ਹੈ ਕਿ ਹਰ ਸਾਲ ਇੱਕ ਕਰੋੜਾ ਰੁਪਏ ਲਾ ਕੇ ਜੱਜ ਕੀ ਸਾਡੇ ਦਰਿਆ ਪਹਿਲੇ ਸਾਫ਼ ਸੀਗੇ ਤੇ ਸਾਫ਼ ਹੋ ਜਾਣਗੇ ਜੇ ਤੁਸੀਂ ਇੱਥੇ ਗੰਦ ਪਾਉਣਾ ਬੰਦ ਕਰ ਦਿਓ ਸਾਡਾ ਨੈਕਸਟ ਸਟੈਪ ਹੁਣ ਵੀ ਤਰੀਕ ਨੂੰ ਹੀアリング ਦੇ ਵਿੱਚ ਜਾ ਰਹੇ ਆ ਕਿਉਂਕਿ ਅਸੀਂ ਵੀ ਉਹਦੇ ਵਿੱਚ ਬਤੌਰ ਅਸੀਂ ਤਿੰਨ ਕੇਸ ਲਗਾਏ ਨੇ ਤਿੰਨ ਕੇਸ ਨੇ ਤਿੰਨ ਅਪੀਲਾਂ ਨੇ ਸਾਡੀਆਂ ਉਹਦੇ ਉੱਤੇ ਅਸੀਂ ਜਾ ਕੇ ਗੱਲ ਕਰ ਰਹੇ ਆ ਰਿਕੁਐਸਟ ਕਰ ਰਹੇ ਆ ਐਨਜੀਡੀ ਨੂੰ ਕਿ ਇਹ ਜਿਹੜੀ ਕੰਪਲਾਈਂਸ ਨਹੀਂ ਕਰ ਰਹੇ ਉਹਦੇ ਉੱਤੇ ਪੀਪੀਸੀਬੀ ਅਤੇ ਜਿਹੜੇ ਹੋਰ ਅਧਿਕਾਰੀ ਜਿਹੜੇ ਨੇ ਤੇ ਡਾਈਂਗ ਇੰਡਸਟਰੀ ਆ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ ਤੇ ਇਹਨਾਂ ਦੇ ਉੱਤੇ ਬੰਦਾ ਜੁਰਮਾਨਾ ਜਿਹੜਾ ਹੈਗਾ ਉਹ ਲਾਇਆ ਜਾਏ